ਬਾਈ ਨੰਬਰ ਵਾਰਡ ਜੇਤੂ ਕੌਂਸਲਰ ਸ਼ਿੰਦਰ ਪ੍ਰਧਾਨ ਨਗਰ ਨਿਗਮ ਅੰਮ੍ਰਿਤਸਰ ਚੌਣਾਂ ਤੋਂ ਜਿੱਤ ਹਾਸਲ ਕਰਨ ਤੋਂ ਬਾਅਦ ਪਹਿਲਾਂ ਪਾਵਨ ਵਾਲਮੀਕੀ ਤੀਰਥ ਵਿਖੇ ਨਤਮਸਤਕ ਹੋਏ। ਬਾਈ ਨੰਬਰ ਵਾਰਡ ਜੇਤੂ ਕੌਂਸਲਰ ਸ਼ਿੰਦਰ ਪ੍ਰਧਾਨ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਲਿਆ ਆਸ਼ੀਰਵਾਦ।
ਹਾਂਜੀ ਮਹਾਰਾਜ ਜੀ, ਆਪਣਾ ਨਾਮ ਦੱਸ ਕੇ ਔਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਸੰਤ ਅਸ਼ੋਕ ਲੰਕੇਸ਼ ਰਿਸ਼ੀ, ਸੇਵਕ ਪ੍ਰਭੂ ਰਤਨਾਕਰ ਜੀ ਮਹਾਰਾਜ ਦੇ ਚਰਨਾਂ ਦਾ। ਅੱਜ ਬਹੁਤ ਹੀ ਸਾਡੇ ਲਈ ਗਰਵ ਔਰ ਖੁਸ਼ੀ ਦੀ ਗੱਲ ਆ ਕਿ ਪ੍ਰਭੂ ਰਤਨਾਕਰ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ, ਭਗਵਾਨ ਵਾਲਮੀਕੀ ਮਹਾਰਾਜ ਦੀ ਕਿਰਪਾ ਦੇ ਨਾਲ ਸਾਡੀ ਕੌਮ ਦੇ ਹੀਰੇ ਜੋ ਪ੍ਰਭੂ ਰਤਨਾਕਰ ਜੀ ਮਹਾਰਾਜ ਨੇ ਸਾਡੀ ਝੋਲੀ 'ਚ ਪਾਏ ਸੀ, ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਉੱਨੀ ਸੌ ਚੌਂਹਠ ਤੋਂ ਅੰਮ੍ਰਿਤਸਰ ਬਾਈ ਨੰਬਰ ਤੋਂ ਇਲੈਕਸ਼ਨ ਲੜ ਕੇ ਆਪਣੀ ਮਿਹਨਤ ਸਦਕਾ, ਆਪਣੀ ਇਮਾਨਦਾਰੀ ਸਦਕਾ ਅੱਜ ਇਹ ਕੌਂਸਲਰ ਬਣ ਕੇ ਭਗਵਾਨ ਵਾਲਮੀਕੀ ਤੀਰਥ ਤੇ ਮੱਥਾ ਟੇਕਣ ਆਏ ਹੈ। ਤੇ ਅਸੀਂ ਭਗਵਾਨ ਵਾਲਮੀਕੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਹਨਾਂ ਬੱਚਿਆਂ ਤੇ ਆਸ਼ੀਰਵਾਦ ਇਸੇ ਤਰ੍ਹਾਂ ਪਰਮਪਿਤਾ ਪਰਮਾਤਮਾ ਬਣਾਏ ਰੱਖਣਾ, ਇਹਨਾਂ ਬੱਚਿਆਂ ਨੂੰ ਇਸੇ ਤਰ੍ਹਾਂ ਤਰੱਕੀਆਂ ਬਖਸ਼ਣਾ, ਤਾਂ ਜੋ ਆਪ ਜੀ ਦੇ ਨਾਮ ਨੂੰ ਉੱਚਾ ਕਰਦੇ ਰਹਿਣ ਸਮਾਜ ਦੇ ਵਿੱਚ। ਔਰ ਪ੍ਰਭੂ ਰਤਨਾਕਰ ਜੀ ਮਹਾਰਾਜ ਦਾ ਜਿਹੜਾ ਸੁਪਨਾ ਆ ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ, ਉਸ ਸੁਪਨੇ ਨੂੰ ਸਾਡੇ ਬਿਡਲਾਨ ਜੀ ਇਸੇ ਤਰ੍ਹਾਂ ਬਿਡਲਾਨ ਜੀ ਵਰਗੇ ਹੋਰ ਵੀ ਧਰਮ ਪ੍ਰੇਮੀ ਜਿਹੜੇ ਸਾਡੇ ਆ ਸਾਥੀ ਹੈ, ਉਹ ਸਾਕਾਰ ਕਰਨ। ਇਹੀ ਅਸੀਂ ਭਗਵਾਨ ਵਾਲਮੀਕੀ ਮਹਾਰਾਜ ਦੇ ਚਰਨਾਂ 'ਚ ਪ੍ਰਾਰਥਨਾ ਕਰਦੇ ਹਾਂ। ਜੈ ਵਾਲਮੀਕੀ। ਔਰ ਬਿਡਲਾਨ ਜੀ ਨੂੰ, ਪਰਿਵਾਰ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ।
ਪ੍ਰਧਾਨ ਜੀ, ਪਾਵਨ ਵਾਲਮੀਕੀ ਤੀਰਥ ਨਤਮਸਤਕ ਹੋਏ ਹੋ ਔਰ ਤੁਹਾਡੀ ਜਿੱਤ ਵੀ ਹੋਈ ਹੈ, ਤੇ ਕੀ ਕਹਿਣਾ ਚਾਹੁੰਦੇ ਸਮਾਜ?
ਮੈਂ ਸਭ ਤੋਂ ਪਹਿਲੇ ਸ਼ੁਕਰਾਨਾ ਕਰੂੰਗਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਔਰ ਮੇਰੇ ਵਾਰਡ ਦੇ ਬਾਈ ਨੰਬਰ ਵਾਰਡ ਦੇ ਜਿੰਨੇ ਵੀ ਵੋਟਰ ਸਪੋਰਟਰ ਨੇ, ਉਹਨਾਂ ਨੇ ਜਿਹੜਾ ਜਿੱਤ ਦਾ ਸਿਹਰਾ ਦਿੱਤਾ ਆ, ਉਹਨਾਂ ਨੂੰ ਮੈਂ ਚਰਨਾਂ ਨਾਲ ਲਾ ਕੇ ਆਪਣੇ ਦਿਲ ਨਾਲ ਲਾਊਂਗਾ ਔਰ ਮੈਂ ਲੋਕਾਂ ਦੇ ਕੰਮਾਂ ਤੇ ਖਰਾ ਉਤਰੂੰਗਾ। ਔਰ ਅੱਜ ਮੈਂ ਭਗਵਾਨ ਵਾਲਮੀਕੀ ਤੀਰਥ ਤੇ ਵਾਲਮੀਕੀ ਭਗਵਾਨ ਜੀ ਦਾ ਆਸ਼ੀਰਵਾਦ ਲੈਣਾ ਆ ਔਰ ਮੇਰੇ ਨਾਲ ਸਾਡੇ ਨਿਤਿਸ਼ ਭੀਮ ਜੀ, ਸਾਡੇ ਸ਼ਵੀ ਦਰੋੜ ਜੀ, ਦਲਿਤ ਸੁਰੱਖਿਆ ਸੈਨਾ ਵੱਲੋਂ, ਭੀਮ ਐਕਸ਼ਨ ਕਮੇਟੀ ਜੀ ਵੱਲੋਂ, ਸਾਡੇ ਸੁਮਿਤ ਜੀ ਨੇ ਅੰਬੇਡਕਰ ਮਹਾਪੰਚਾਇਤ ਵੱਲੋਂ ਅੱਜ ਜਿਹੜਾ ਮੈਨੂੰ ਮਾਨ ਸਨਮਾਨ ਦਿੱਤਾ ਹੈ ਔਰ ਮੈਂ ਹਮੇਸ਼ਾ ਇਹਨਾਂ ਦਾ ਰਿਣੀ ਰਹੂੰਗਾ ਔਰ ਸਮਾਜ ਦੀ ਸੇਵਾ ਕਰਦਾ ਰਹੂੰਗਾ। ਜੈ ਵਾਲਮੀਕੀ।
ਆਪਣੇ ਵਾਰਡ ਦੇ ਨਿਵਾਸੀਆਂ ਨੂੰ ਔਰ ਸ਼ਹਿਰ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਸਾਰੇ ਜਿਹੜੇ ਸ਼ਹਿਰ ਨਿਵਾਸੀਆਂ ਨੂੰ ਸੰਦੇਸ਼ ਦੇਣਾ ਚਾਹੂੰਗਾ, ਕਿਉਂਕਿ ਮੇਅਰ ਜਿਹੜਾ ਕਿ ਉਹ ਕਾਂਗਰਸ ਪਾਰਟੀ ਦਾ ਬਣਨ ਜਾ ਰਿਹਾ ਹੈ ਔਰ ਜਿੰਨਾ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਜਿਹੜਾ ਵਿਕਾਸ ਦੇ ਕੰਮ ਰੋਕੇ ਸੀ, ਉਹ ਸਾਡਾ ਮੇਅਰ ਬਣ ਕੇ ਪੂਰੇ ਸ਼ਹਿਰ ਦੇ ਅੰਦਰ ਜਿਹੜਾ ਉਹ ਵਿਕਾਸ ਦਾ ਕੰਮ ਕੀਤਾ ਜਾਏਗਾ।